ਸਾਰੇ ਪਾਸੇ ਇਹ ਚਰਚਾ ਚੱਲ ਰਹੀ ਹੈ ਕਿ Punjabi Truck Driver Harjinder Singh ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ ਤੇ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਕਿ ਉਸ ਦੀ ਸਜ਼ਾ ਨੂੰ ਘੱਟ ਕੀਤਾ ਜਾਵੇ। ਜੇ ਵਕੀਲ ਉੱਥੇ ਚੰਗੀਆਂ ਦਲੀਲਾਂ ਦਵੇ ਤਾਂ ਹੋ ਸਕਦਾ ਕਿ ਹਰਜਿੰਦਰ ਸਿੰਘ ਬਰੀ ਵੀ ਹੋ ਸਕਦਾ ਹੈ। ਇਹ ਪਟੀਸ਼ਨਾਂ ਜਿਹੜੀਆਂ ਪਾ ਰਹੇ ਨੇ ਲੋਕ, ਇਹਦੇ ਵਿੱਚ ਕੋਈ ਫਾਇਦਾ ਹੋਊਗਾ ਹਰਜਿੰਦਰ ਨੂੰ?
ਮੈਨੂੰ ਇਹ ਨਹੀਂ ਸਮਝ ਲੱਗਦਾ ਵੀ ਲੋਕ ਇਹ ਪ੍ਰਜ਼ਿਊਮ ਕਰ ਲਿਆ ਲੋਕਾਂ ਨੇ ਵੀ ਇਹਨੂੰ ਸਜ਼ਾ ਹੋਣੀ ਹੈ ਤੇ ਉਹ ਸਜ਼ਾ ਘਟਾਈ ਜਾਵੇ। ਹਾਲੀ ਇਹ ਕਿਧਰੇ ਵੀ ਨਹੀਂ, ਹਾਲੀ ਤਾਂ ਟਰਾਇਲ ਚੱਲਣਾ, ਉਸ ਤੋਂ ਬਾਅਦ ਕੋਰਟ ਨੇ ਫੈਸਲਾ ਕਰਨਾ। ਇਸ ਤਰ੍ਹਾਂ ਦੀ ਪਟੀਸ਼ਨ ਦਾ ਕੋਰਟ ਦੀ ਪ੍ਰੋਸੀਡਿੰਗ ਦੇ ਉੱਤੇ ਕੋਈ ਇੰਪੈਕਟ ਨਹੀਂ ਪੈਣਾ। ਕੋਰਟ ਨੇ ਆਪਣੀ ਫਾਈਲ ਦੇ ਮੁਤਾਬਕ ਚੱਲਣਾ, ਉਸ ਫਾਈਲ ਦੇ ਮੁਤਾਬਕ, ਐਵੀਡੈਂਸ ਦੇ ਮੁਤਾਬਕ ਚੱਲਣਾ। ਕੋਰਟ ਨੇ ਕਿਹਾ ਵੀ ਇਹ ਜੇ ਇਹਨੂੰ ਜ਼ਮਾਨਤ ਦੇ ਦਿਆਂਗੇ ਤੇ ਪੋਸੀਬਿਲਿਟੀ ਇਹ ਵੀ ਐਪਰੀਹੈਂਸ਼ਨ ਹੈ ਕੋਰਟ ਦੇ ਮਾਈਂਡ ਦੇ ਵਿੱਚ ਵੀ ਇਹ ਦੁਬਾਰਾ ਇੱਥੇ ਪੇਸ਼ ਨਾ ਹੋਵੇ। ਹਾਲੀ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਪੁਲਿਸ ਆਪਣੀ ਐਵੀਡੈਂਸ ਕਲੈਕਟ ਕਰ ਰਹੀ ਹੈ।
ਇਹ 6 ਧਾਰਾਵਾਂ ਲਾਈਆਂ ਗਈਆਂ ਨੇ, ਇਹਦੇ ਵਿੱਚ ਤੁਹਾਨੂੰ ਕੀ ਸਮਝ ਆਉਂਦੀ ਵੀ ਜਿਹੜੀ ਖਤਰਨਾਕ ਧਾਰਾ ਹੈ ਜਿਹਦੇ ਵਿੱਚ ਸਜ਼ਾ ਹੋਣੀ ਹੋਣੀ ਹੈ?
ਧਾਰਾ ਲੱਗਣ ਨਾਲ ਬੰਦਾ ਦੋਸ਼ੀ ਨਹੀਂ ਹੋ ਜਾਣਾ। ਧਾਰਾ ਲੱਗਣ ਤੋਂ ਬਾਅਦ ਜਦੋਂ ਟਰਾਇਲ ਸ਼ੁਰੂ ਹੋਣਾ, ਸਾਰੀਆਂ ਟਰਾਇਲ ਸ਼ੁਰੂ ਹੋਣ ਤੋਂ ਬਾਅਦ ਗਵਾਹੀਆਂ ਆਉਣੀਆਂ, ਕਿਹੜੀ ਕਿਹੜੀ ਧਾਰਾ ਕਾਮਯਾਬ ਹੁੰਦੀ ਹੈ, ਕਿਹੜੀ ਕਿਹੜੀ ਧਾਰਾ ਟੁੱਟ ਜਾਂਦੀ ਹੈ, ਇਹ ਸਾਰੀ ਇਸ ਸਟੇਜ ਦੇ ਉੱਤੇ ਕਹਿਣਾ ਬਹੁਤ ਮੁਸ਼ਕਲ ਹੈ। ਬਹੁਤ ਜ਼ਿਆਦਾ ਲੋਕਾਂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ, ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਪਟੀਸ਼ਨਾਂ, ਉਹ ਮੈਨੂੰ ਲੱਗਦਾ ਕਿ ਉਹਨਾਂ ਨੂੰ ਪੈਸੇ ਮਿਲਦੇ ਹੋਣੇ ਨੇ। ਅਦਰਵਾਈਜ਼ ਅਸੀਂ ਲੋਕ ਜ਼ਿਆਦਾ ਇਮੋਸ਼ਨਲ ਵੀ ਹੋ ਜਾਂਦੇ ਹਾਂ ਵੀ ਇੱਕਦਮ ਅਸੀਂ ਕਰ ਦਈਦਾ ਕਿਉਂਕਿ ਬੀਇੰਗ ਪੰਜਾਬੀ ਹੈ।
ਕੁਝ ਕੁ ਤਾਂ ਇਹ ਵੀ ਕਹਿੰਦੇ ਵੀ ਉਹਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ, ਕੁਝ ਕੁ ਇਹ ਕਹਿ ਰਹੇ ਨੇ ਕਿ 300 ਮੀਟਰ ਤੋਂ ਜਦੋਂ ਉਹ ਗੱਡੀ ਆ ਕੇ ਵੱਜਦੀ ਹੈ ਤਾਂ ਹੋ ਸਕਦਾ ਕਿ ਉਹ ਬ੍ਰੇਕ ਵੀ ਮਾਰ ਸਕਦੇ ਸੀਗੇ।
ਬ੍ਰੇਕ ਹੀ ਨਹੀਂ ਲੱਗੀ ਔਰ ਬ੍ਰੇਕ ਨਾ ਲੱਗਣ ਕਰਕੇ ਉਹਨਾਂ ਦੀ ਵੀ ਰੈਸ਼ ਐਂਡ ਨੈਗਲੀਜੈਂਟ ਡਰਾਈਵਿੰਗ ਹੋ ਸਕਦੀ ਹੈ, ਉਹਨਾਂ ਦੇ ਆਪਣੇ ਆਪ ਤੇ ਕੰਟਰੋਲ ਨਹੀਂ ਡਰਾਈਵਰ ਦਾ ਰਿਹਾ ਹੋਣਾ।
ਸਾਰੇ ਪਾਸੇ ਇਹ ਚਰਚਾ ਚੱਲ ਰਹੀ ਹੈ ਕਿ Punjabi Truck Driver Harjinder Singh ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ ਤੇ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਕਿ ਉਸ ਦੀ ਸਜ਼ਾ ਨੂੰ ਘੱਟ ਕੀਤਾ ਜਾਵੇ, ਪਰ ਇਹ ਚੀਜ਼ਾਂ ਸਾਰੀਆਂ ਅਫਵਾਹ ਨੇ। 45 ਸਾਲ ਦੀ ਸਜ਼ਾ ਕਿਉਂ ਹੋਵੇਗੀ ਜਾਂ 45 ਸਾਲ ਦਾ ਜ਼ਿਕਰ ਕਿਉਂ ਹੋ ਰਿਹਾ ਹੈ? ਮੇਰੇ ਨਾਲ ਸੀਨੀਅਰ ਐਡਵੋਕੇਟ RK Bhalla ਨੇ, ਇਹਨਾਂ ਦੇ ਕੋਲੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਧਾਰਾਵਾਂ ਉਸ ਦੇ ਉੱਪਰ ਲੱਗੀਆਂ ਨੇ ਉਸ ਦੇ ਬਾਬਤ ਕਿੰਨੀ ਮੈਕਸੀਮਮ ਸਜ਼ਾ ਹੋ ਸਕਦੀ ਹੈ, ਕਿਉਂਕਿ ਇਹ ਵੀ ਚਰਚਾ ਚੱਲ ਰਹੀ ਹੈ ਵੀ ਹੋ ਸਕਦਾ ਵੀ ਜਿਹੜੀਆਂ ਧਾਰਾਵਾਂ ਉਹਦੇ ਉੱਤੇ ਲੱਗੀਆਂ ਨੇ, ਜੇ ਵਕੀਲ ਉੱਥੇ ਚੰਗੀਆਂ ਦਲੀਲਾਂ ਦਵੇ ਤਾਂ ਹੋ ਸਕਦਾ ਕਿ ਹਰਜਿੰਦਰ ਸਿੰਘ ਬਰੀ ਵੀ ਹੋ ਸਕਦਾ ਹੈ। RK Bhalla ਜੀ ਮੇਰੇ ਨਾਲ ਨੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਦੇ ਵਿੱਚ ਪਟੀਸ਼ਨਾਂ ਦਾ ਕੋਈ ਫਾਇਦਾ ਹੈ ਜਿਹੜੀਆਂ ਲੱਖਾਂ ਹੀ ਲੋਕ ਪਾ ਰਹੇ ਨੇ, ਜਾਂ ਫਿਰ ਜਿਹੜੀ 45 ਸਾਲ ਵਾਲੀ ਸਜ਼ਾ ਦੀ ਗੱਲ ਚੱਲ ਰਹੀ ਹੈ ਕੀ ਉਹ ਸੱਚ ਹੈ ਜਾਂ ਫਿਰ ਝੂਠ ਹੈ। ਭੱਲਾ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦੇਣ ਦੇ ਲਈ ਧੰਨਵਾਦ।
ਜਿਹੜੀ ਚਰਚਾ ਚੱਲ ਰਹੀ ਹੈ ਵੀ ਹਰਜਿੰਦਰ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਐਕਚੁਅਲੀ 12 ਅਗਸਤ 2025 ਨੂੰ ਇਹ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹਰਜਿੰਦਰ ਸਿੰਘ ਨੂੰ ਅਰੈਸਟ ਕਰ ਲਿਆ। ਉਹਨੂੰ ਸੇਂਟ ਲੂਸੀ ਕਾਉਂਟੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉੱਥੇ ਉਹਦੀ ਜ਼ਮਾਨਤ ਦੀ ਐਪਲੀਕੇਸ਼ਨ ਲਗਾਈ, ਲੇਕਿਨ ਹਾਲੇ ਤੱਕ ਸਿਰਫ ਜ਼ਮਾਨਤ ਉਹਦੀ ਰਿਜੈਕਟ ਹੋਈ ਹੈ। ਕੋਰਟ ਨੇ ਉਹਦੇ ਜਿਹੜੇ ਬੌਂਡਸ ਨੇ, ਉਹਨੂੰ ਲੈਣ ਤੋਂ ਇਨਕਾਰ ਕਰਤਾ। ਉਹਨਾਂ ਕਿਹਾ ਵੀ it's no bond, ਕਿਉਂਕਿ ਇਹ ਐਕਸੀਡੈਂਟ ਤੋਂ ਬਾਅਦ ਭੱਜ ਗਿਆ ਸੀ ਤੇ ਕੋਰਟ ਨੇ ਕਿਹਾ ਵੀ ਇਹ ਜੇ ਇਹਨੂੰ ਜ਼ਮਾਨਤ ਦੇ ਦਿਆਂਗੇ ਤੇ ਪੋਸੀਬਿਲਿਟੀ ਇਹ ਵੀ ਐਪਰੀਹੈਂਸ਼ਨ ਹੈ ਕੋਰਟ ਦੇ ਮਾਈਂਡ ਦੇ ਵਿੱਚ ਵੀ ਇਹ ਦੁਬਾਰਾ ਇੱਥੇ ਪੇਸ਼ ਨਾ ਹੋਵੇ। ਹਾਲੇ ਤੱਕ ਸਿਰਫ ਜ਼ਮਾਨਤ ਹੀ ਰਿਜੈਕਟ ਹੋਈ ਹੈ ਔਰ ਹਾਲੀ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਪੁਲਿਸ ਆਪਣੀ ਐਵੀਡੈਂਸ ਕਲੈਕਟ ਕਰ ਰਹੀ ਹੈ ਔਰ ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਟਰਾਇਲ ਸ਼ੁਰੂ ਹੋਏਗਾ, ਜਦੋਂ ਉਹਦੇ ਖਿਲਾਫ ਚਾਰਜ ਲੱਗਣਗੇ। 45 ਸਾਲ ਵਾਲੀ ਜਿਹੜੀ ਗੱਲ ਹੈ ਵੀ ਉਹਨੂੰ ਸਜ਼ਾ ਹੋ ਗਈ ਹੈ, ਉਹ ਬਿਲਕੁਲ ਗਲਤ ਹੈ। ਹਾਲੀ ਉਹ ਜਿਹੜੇ 45 ਸਾਲ ਕਾਊਂਟ ਕਰਦੇ ਪਏ ਨੇ ਜਾਂ ਸੋਸ਼ਲ ਮੀਡੀਆ ਤੇ ਆਉਂਦੇ ਪਏ ਨੇ, ਉਹ ਉਹਦੇ ਜਿਹੜੇ ਡਿਫਰੈਂਟ ਚਾਰਜਿਸ ਲੱਗੇ ਨੇ, ਵਹੀਕੂਲਰ ਹੋਮਿਸਾਈਡ ਦਾ ਚਾਰਜ, ਇਹਦੇ ਨਾਲ ਕਨੈਕਟਿਡ ਪੰਜ ਚਾਰਜ ਹੋਰ ਲੱਗੇ ਨੇ, ਉਹ ਸਾਰੇ ਚਾਰਜਿਸ ਦੀ ਇੰਪ੍ਰਿਜ਼ਨਮੈਂਟ ਸੈਂਟੈਂਸ ਨੂੰ ਇਕੱਠਾ ਕਰਕੇ 45 ਸਾਲ ਬਣਦੇ ਨੇ। ਲੇਕਿਨ ਸਾਡੇ ਇੱਥੇ ਲੋਕਾਂ ਦੇ ਵਿੱਚ ਅਫਵਾਹ ਫੈਲਾਈ ਜਾ ਰਹੀ ਹੈ ਕਿ ਉਹ 45 ਸਾਲ ਹੋ ਗਏ ਨੇ। ਇਸ ਤਰ੍ਹਾਂ ਦੀ ਕੋਈ ਵੀ ਹਾਲੇ ਤੱਕ ਫੈਸਲਾ ਨਹੀਂ ਹੋਇਆ ਔਰ ਨਾ ਹੀ ਇਸ ਤਰ੍ਹਾਂ ਦੀ ਹਾਲੇ ਤੱਕ ਕੋਈ ਕੈਦ ਹੋਈ ਹੈ। ਹਾਲੇ ਕੇਸ ਹੀ ਨਹੀਂ ਸ਼ੁਰੂ ਹੋਇਆ। ਕੇਸ ਸ਼ੁਰੂ ਹੋਣ ਤੋਂ ਬਾਅਦ ਅਦਾਲਤ ਦੇਖੇਗੀ ਵੀ ਉਹਨੂੰ ਕੈਦ ਕਰਨੀ ਹੈ, ਬਰੀ ਕਰਨਾ ਹੈ, ਪ੍ਰੋਬੇਸ਼ਨ ਤੇ ਛੱਡਣਾ ਹੈ ਜਾਂ ਜੁਰਮਾਨਾ ਲਾਣਾ। ਇਹ ਸਾਰਾ ਐਵੀਡੈਂਸ ਹੋਣ ਤੋਂ ਬਾਅਦ, ਸਾਰੀਆਂ ਦਲੀਲਾਂ, ਡਿਫੈਂਸ ਦੀਆਂ ਦਲੀਲਾਂ, ਪ੍ਰੋਸੀਕਿਊਸ਼ਨ ਦੀ ਸਾਰੀ ਐਵੀਡੈਂਸ ਨੂੰ ਕੰਸੀਡਰ ਕਰਦੇ ਹੋਏ ਅਦਾਲਤ ਇਸ ਦਾ ਫੈਸਲਾ ਕਰੇਗਾ। ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਕੈਦ ਨਹੀਂ ਹੋਈ।
ਜਿਹੜੀਆਂ ਇਹ 6 ਧਾਰਾਵਾਂ ਲਾਈਆਂ ਗਈਆਂ ਨੇ, ਇਹਦੇ ਵਿੱਚ ਤੁਹਾਨੂੰ ਕੀ ਸਮਝ ਆਉਂਦੀ ਵੀ ਜਿਹੜੀ ਖਤਰਨਾਕ ਧਾਰਾ ਹੈ ਜਿਹਦੇ ਵਿੱਚ ਸਜ਼ਾ ਹੋਣੀ ਹੋਣੀ ਹੈ, ਤੇ ਜਾਂ ਫਿਰ ਜਿਹੜੀ ਲੀਨੀਐਂਟ ਕੋਈ ਧਾਰਾ ਹੈ ਜਿਹਦੇ ਵਿੱਚ ਉਹਦਾ ਬਚਾਅ ਹੋ ਸਕਦਾ, ਉਹ ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਜਿਹਦੇ ਵਿੱਚ ਇਹਦਾ ਬਚਾਅ ਹੋ ਸਕਦਾ ਤੇ ਜਿਹੜੀਆਂ ਇਹਦੇ ਲਈ ਖਤਰਨਾਕ ਨੇ?
ਇਸ ਤਰ੍ਹਾਂ ਨਾਲ ਇਹ ਧਾਰਾ ਜਿਹੜੀਆਂ ਲੱਗੀਆਂ ਨੇ, ਹੋਮਿਸਾਈਡ ਜਿਹੜਾ ਵਹੀਕੂਲਰ ਹੋਮਿਸਾਈਡ ਦੀ ਧਾਰਾ, ਉਹਦੇ ਵਿੱਚ ਮੈਕਸਿਮਮ ਇੰਪ੍ਰਿਜ਼ਨਮੈਂਟ 15 ਸਾਲ ਹੈ ਜਾਂ $10,000 ਉਹਦਾ ਜੁਰਮਾਨਾ ਹੈ। ਲੇਕਿਨ ਧਾਰਾ ਲੱਗਣ ਨਾਲ ਬੰਦਾ ਦੋਸ਼ੀ ਨਹੀਂ ਹੋ ਜਾਣਾ। ਧਾਰਾ ਲੱਗਣ ਤੋਂ ਬਾਅਦ ਜਦੋਂ ਟਰਾਇਲ ਸ਼ੁਰੂ ਹੋਣਾ, ਸਾਰੀਆਂ ਟਰਾਇਲ ਸ਼ੁਰੂ ਹੋਣ ਤੋਂ ਬਾਅਦ ਗਵਾਹੀਆਂ ਆਉਣੀਆਂ, ਕਿਹੜੀ ਕਿਹੜੀ ਧਾਰਾ ਕਾਮਯਾਬ ਹੁੰਦੀ ਹੈ, ਕਿਹੜੀ ਕਿਹੜੀ ਧਾਰਾ ਟੁੱਟ ਜਾਂਦੀ ਹੈ, ਇਹ ਸਾਰੀ ਇਸ ਸਟੇਜ ਦੇ ਉੱਤੇ ਕਹਿਣਾ ਬਹੁਤ ਮੁਸ਼ਕਲ ਹੈ, ਕਿਉਂਕਿ ਇਹ ਸਾਰਾ ਜਦੋਂ ਟਰਾਇਲ ਦਾ ਕਨਕਲੂਜਨ ਹੋਏਗਾ, ਜਦੋਂ ਫੈਸਲਾ ਹੋਏਗਾ, ਉਦੋਂ ਪਤਾ ਲੱਗੇਗਾ ਵੀ ਕਿਹੜੀ ਧਾਰਾ ਰਹਿਣੀ ਹੈ, ਕਿਹੜੀ ਧਾਰਾ ਟੁੱਟ ਜਾਣੀ ਹੈ, ਕਿਹੜੀ ਧਾਰਾ 'ਚ ਕਿੰਨੀ ਕੈਦ ਹੋਣੀ ਹੈ। ਸੋ ਇਸ ਸਟੇਜ ਦੇ ਉੱਤੇ ਕੁਝ ਨਹੀਂ ਕਿਹਾ ਜਾ ਸਕਦਾ ਵੀ ਕਿਹੜੀ ਧਾਰਾ ਦੇ ਵਿੱਚ ਕਿੰਨੀ ਕੈਦ ਹੋ ਸਕਦੀ।
ਅਜੇ ਤੱਕ ਇਹ ਦੂਸਰਾ ਪੱਖ ਬਹੁਤ ਜ਼ਿਆਦਾ ਇਗਨੋਰ ਕੀਤਾ ਜਾ ਰਿਹਾ ਵੀ ਜਿਹੜੀ ਗੱਡੀ ਕਹਿੰਦੇ ਨੇ ਵੀ ਗੱਡੀ ਆ ਕੇ ਵੱਜੀ ਹੈ, ਕੁਝ ਕੁ ਤਾਂ ਇਹ ਵੀ ਕਹਿੰਦੇ ਵੀ ਉਹਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ, ਕੁਝ ਕੁ ਇਹ ਕਹਿ ਰਹੇ ਨੇ ਕਿ 300 ਮੀਟਰ ਤੋਂ ਜਦੋਂ ਉਹ ਗੱਡੀ ਆ ਕੇ ਵੱਜਦੀ ਹੈ ਤਾਂ ਹੋ ਸਕਦਾ ਕਿ ਉਹ ਬ੍ਰੇਕ ਵੀ ਮਾਰ ਸਕਦੇ ਸੀਗੇ। ਉਹਨਾਂ ਦੇ ਪੱਖ ਤੋਂ ਵੀ ਜਾਂਚ ਕੀਤੀ ਜਾ ਸਕਦੀ ਹੈ, ਉਹਦੇ ਵਿੱਚ ਹਰਜਿੰਦਰ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ ਜੇ ਉਹਨਾਂ ਨੇ ਸ਼ਰਾਬ ਪੀਤੀ ਹੋਈ ਜਾਂ ਫਿਰ ਉਹ ਕੰਟਰੋਲ ਕਰ ਸਕਦੇ ਸੀਗੇ ਉਹਦੇ ਵਿੱਚ।
ਬਿਲਕੁਲ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਹਾਲੀ ਤਾਂ ਇਹ ਵੀ ਪੱਖ ਦੇਖਣਾ ਪੈਣਾ ਵੀ ਹਰਜਿੰਦਰ ਸਿੰਘ ਨੂੰ ਕਿੰਨਾ ਹਾਲਾਤਾਂ ਦੇ ਵਿੱਚ ਇੱਕਦਮ ਯੂ ਟਰਨ ਲੈਣਾ ਪੈ ਗਿਆ।
ਹੋ ਸਕਦਾ ਉਹਦੇ ਟਰੱਕ ਦੇ ਵਿੱਚ ਕੋਈ ਐਮਰਜੈਂਸੀ ਹੋਵੇ, ਉਹ ਟਰੱਕ ਹੀ ਇੱਧਰ ਮੋੜਨਾ ਜ਼ਰੂਰੀ ਹੋ ਜਾਏ, ਜਾਂ ਅੱਗੋਂ ਹਾਲਾਤ ਇੱਦਾਂ ਦੇ ਹੋਣ ਵੀ ਅੱਗੋਂ ਫੋਰਵਰਡ ਨਹੀਂ ਕਰ ਸਕਦਾ ਤਾਂ ਉਹਨੂੰ ਯੂ ਟਰਨ ਲੈਣਾ ਪਿਆ। ਇਸੇ ਤਰ੍ਹਾਂ ਹੀ ਜਿਹੜੀ ਪਿੱਛੇ ਗੱਡੀ ਆਉਂਦੀ ਹੈ, ਉਹ ਇੱਕਦਮ ਉਹਨਾਂ ਦੇ ਬਿਲਕੁਲ ਨਾਲ ਆ ਕੇ ਉਹਨਾਂ ਕੋਲ ਕੰਟਰੋਲ ਹੀ ਨਹੀਂ ਹੋਈ, ਬ੍ਰੇਕ ਹੀ ਨਹੀਂ ਲੱਗੀ, ਔਰ ਬ੍ਰੇਕ ਨਾ ਲੱਗਣ ਕਰਕੇ ਉਹਨਾਂ ਦੀ ਵੀ ਰੈਸ਼ ਐਂਡ ਨੈਗਲੀਜੈਂਟ ਡਰਾਈਵਿੰਗ ਹੋ ਸਕਦੀ ਹੈ, ਉਹਨਾਂ ਦੇ ਆਪਣੇ ਆਪ 'ਤੇ ਕੰਟਰੋਲ ਨਹੀਂ ਡਰਾਈਵਰ ਦਾ ਰਿਹਾ ਹੋਣਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹੀ ਮੈਂ ਕਹਿੰਦਾ ਵੀ ਇਹ ਜਿਹੜੀਆਂ ਟਰਾਇਲ ਦੇ ਵਿੱਚ ਸਾਰੀਆਂ ਆਉਣੀਆਂ, ਐਵੀਡੈਂਸ ਕਲੈਕਟ ਹੋਏਗੀ ਔਰ ਐਵੀਡੈਂਸ ਦੇ ਵਿੱਚ ਹੀ ਸਾਰੀ ਗੱਲ ਪਤਾ ਲੱਗੇਗੀ। ਸੋ ਐਟ this stage ਜੇ ਤੁਸੀਂ ਕਹੋ ਵੀ ਕਿੰਨੀ ਕੈਦ ਹੋਣੀ, ਕੀ ਕਰਨੀ, ਉਹਦੇ ਉੱਤੇ ਕੋਈ ਕਮੈਂਟ ਨਹੀਂ ਕੀਤਾ ਜਾ ਸਕਦਾ।
ਬਤੌਰ ਵਕੀਲ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਹੋ ਸਕਦਾ ਵੀ ਉਹ ਬਰੀ ਵੀ ਹੋ ਜਾਵੇ?
ਬਿਲਕੁਲ, ਤਿੰਨ ਪੋਸੀਬਿਲਿਟੀ ਹੈ। ਹਾਲੀ ਤਾਂ ਜਦੋਂ ਟਰਾਇਲ ਤੋਂ ਬਾਅਦ ਜੇ ਕੋਈ ਪ੍ਰੋਸੀਕਿਊਸ਼ਨ ਆਪਣਾ ਕੇਸ ਨਹੀਂ ਪ੍ਰੂਵ ਕਰ ਸਕਦੀ, ਔਰ ਜਿਸ ਤਰ੍ਹਾਂ ਤੁਸੀਂ ਅਸੀਂ ਕਹਿੰਦੇ ਪਿਆ ਵੀ ਪਿਛਲੇ ਵੈਨ ਵਾਲੇ ਜਿਹੜੇ ਨੇ ਉਹ ਨੈਗਲੀਜੈਂਟ ਸੀ ਵੀ ਇੱਕਦਮ ਆ ਕੇ ਵਿੱਚ ਵੱਜ ਗਏ ਨੇ, ਉਸ ਚੀਜ਼ ਨੂੰ ਕੰਸੀਡਰ ਕਰਦੇ ਹਾਂ ਜਾਂ ਇਹਦੇ ਹਾਲਾਤਾਂ ਨੂੰ ਦੇਖਦਿਆਂ ਹੋਇਆ ਵੀ ਇਹਨੂੰ ਇੱਕਦਮ ਯੂ ਟਰਨ ਲੈਣਾ ਪਿਆ, ਜਾਂ ਕਿਤੇ ਗੱਡੀ ਦੇ ਵਿੱਚ ਮੈਨੂੰ ਡਿਫੈਕਟ ਪੈ ਗਿਆ ਵੀ ਉਹਨੂੰ ਯੂ ਟਰਨ ਵਾਲੇ ਪਾਸੇ ਚਲੇ ਗਈ ਹੈ, ਵੀ ਕਈ ਵਾਰੀ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਵੀ ਉਹਦਾ ਸਟੀਅਰਿੰਗ ਹੀ ਇੱਕ ਸਾਈਡ 'ਤੇ ਮੁੜ ਜਾਂਦਾ ਜਾਂ ਉੱਧਰ ਚਲੇ ਜਾਂਦਾ, ਜਾਂ ਉਹਨੂੰ ਐਮਰਜੈਂਸੀ ਬ੍ਰੇਕ ਲਗਾਉਣੀ ਪੈ ਗਈ ਹਾਲਾਤਾਂ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰੇਗੀ ਕੋਰਟ, ਔਰ ਉਸ ਤੋਂ ਬਾਅਦ ਜੇ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ, ਜੇ ਇਸ ਤਰ੍ਹਾਂ ਦੀ ਕੋਈ ਐਵੀਡੈਂਸ ਆਉਂਦੀ ਹੈ ਜਾਂ ਪ੍ਰੋਸੀਕਿਊਸ਼ਨ ਫੇਲ ਹੋ ਜਾਂਦੀ ਹੈ ਵੀ ਹਰਜਿੰਦਰ ਸਿੰਘ ਦੀ ਨੈਗਲੀਜੈਂਸ ਹੈਗੀ, ਤੇ ਬਰੀ ਵੀ ਹੋ ਸਕਦਾ।
ਇਹਦੇ ਵਿੱਚ ਇੱਕ ਜਿਹੜੀ ਪਹਿਲੇ ਦਿਨ ਤੋਂ ਹੀ ਚਰਚਾ ਚੱਲ ਰਹੀ ਆ ਵੀ ਤੁਸੀਂ ਪਟੀਸ਼ਨਾਂ ਦੇ ਉੱਤੇ ਸਾਈਨ ਕਰੋ, ਪਟੀਸ਼ਨ ਜਦੋਂ ਪਾਉਂਦੇ ਆ ਸਰਕਾਰ ਤੱਕ ਜਾਂਦੀ ਹੈ ਤਾਂ ਉਹ ਸਜ਼ਾ ਘੱਟ ਹੋ ਜਾਂਦੀ ਹੈ ਜਾਂ ਉਹਨੂੰ ਮਾਫੀ ਵੀ ਦਿੱਤੀ ਜਾਂਦੀ ਹੈ। ਇਹ ਪਟੀਸ਼ਨਾਂ ਜਿਹੜੀਆਂ ਪਾ ਰਹੇ ਨੇ ਲੋਕ, ਇਹਦੇ ਵਿੱਚ ਕੋਈ ਫਾਇਦਾ ਹੋਊਗਾ ਹਰਜਿੰਦਰ ਨੂੰ?
ਮੈਨੂੰ ਇਹ ਨਹੀਂ ਸਮਝ ਲੱਗਦਾ ਵੀ ਲੋਕ ਇਹ ਪ੍ਰਜ਼ਿਊਮ ਕਰ ਲਿਆ ਲੋਕਾਂ ਨੇ ਵੀ ਇਹਨੂੰ ਸਜ਼ਾ ਹੋਣੀ ਹੈ ਤੇ ਉਹ ਸਜ਼ਾ ਘਟਾਈ ਜਾਵੇ। ਹਾਲੀ ਇਹ ਕਿਧਰੇ ਵੀ ਨਹੀਂ, ਹਾਲੀ ਤਾਂ ਟਰਾਇਲ ਚੱਲਣਾ, ਉਸ ਤੋਂ ਬਾਅਦ ਕੋਰਟ ਨੇ ਫੈਸਲਾ ਕਰਨਾ ਵੀ ਇਹਨੂੰ ਸਜ਼ਾ ਦੇਣੀ ਹੈ ਕਿ ਨਹੀਂ ਦੇਣੀ। ਅਸੀਂ ਅੱਜ ਦੀ ਡੇਟ 'ਚ ਇਹ ਪ੍ਰਜ਼ਿਊਮ ਕਰ ਲਿਆ ਵੀ ਇਹਨੂੰ 45 ਸਾਲ ਹੋਣੀ, ਇਹਨੂੰ ਘਟਾ ਦਿਓ ਸਜ਼ਾ ਨੂੰ। ਇਸ ਤਰ੍ਹਾਂ ਦੀ ਪਟੀਸ਼ਨ ਦਾ ਕੋਰਟ ਦੀ ਪ੍ਰੋਸੀਡਿੰਗ ਦੇ ਉੱਤੇ ਕੋਈ ਇੰਪੈਕਟ ਨਹੀਂ ਪੈਣਾ। ਕੋਰਟ ਨੇ ਆਪਣੀ ਫਾਈਲ ਦੇ ਮੁਤਾਬਕ ਚੱਲਣਾ, ਉਸ ਫਾਈਲ ਦੇ ਮੁਤਾਬਕ, ਐਵੀਡੈਂਸ ਦੇ ਮੁਤਾਬਕ ਚੱਲਣਾ। ਇਹ ਪਟੀਸ਼ਨ ਜਿਹੜੀ ਗਵਰਨਰ, Florida ਦੇ ਗਵਰਨਰ ਨੂੰ ਲਿਖੀ ਗਈ ਹੈ, ਸਰਕਾਰ ਨੂੰ ਲਿਖੀ ਗਈ ਹੈ, ਉਹ ਸਿਰਫ ਸਿੰਪਥੀ ਵਾਸਤੇ ਲਿਖੀ ਗਈ ਹੈ ਵੀ ਇਹਦੀ ਸਜ਼ਾ ਘਟਾਈ ਜਾਏ। ਹਾਲੀ ਸਜ਼ਾ ਹੋਈ ਨਹੀਂ ਤਾਂ ਉਹਨੂੰ ਘਟਾਉਣਾ ਕੀ ਹੈਗਾ ਅਸੀਂ?
ਕਿਉਂਕਿ ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਫਰਾਡ ਵੀ ਸਾਹਮਣੇ ਆ ਰਹੇ ਆ ਵੀ।
ਹਾਂ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਲੋਕਾਂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ, ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਪਟੀਸ਼ਨਾਂ, ਉਹ ਮੈਨੂੰ ਲੱਗਦਾ ਕਿ ਉਹਨਾਂ ਨੂੰ ਪੈਸੇ ਮਿਲਦੇ ਹੋਣੇ ਨੇ ਇਹਨਾਂ ਪਟੀਸ਼ਨਾਂ ਨੂੰ ਸਿਗਨੇਚਰ ਸੁਗਨੇਚਰ ਕਰਾਉਣ ਦੇ। ਅਦਰਵਾਈਜ਼ ਅਸੀਂ ਲੋਕ ਜ਼ਿਆਦਾ ਇਮੋਸ਼ਨਲ ਵੀ ਹੋ ਜਾਂਦੇ ਹਾਂ ਵੀ ਇੱਕਦਮ ਅਸੀਂ ਕਰ ਦਈਦਾ, ਕਿਉਂਕਿ ਬੀਇੰਗ ਪੰਜਾਬੀ ਹੈ, ਸਾਡਾ ਪੰਜਾਬੀ ਭਰਾ ਹੈ, ਤੇ ਇਸ ਕਰਕੇ ਥੋੜ੍ਹੀ ਸਿੰਪਥੀ ਵੀ ਹੋ ਜਾਂਦੀ ਹੈ। ਠੀਕ ਹੈ, ਸਿੰਪਥੈਟਿਕ ਵਿਊ ਲੈਣਾ ਲਵੇਗੀ ਕੋਰਟ, ਲੇਕਿਨ ਉਸ ਸਟੇਜ ਦੇ ਉੱਤੇ ਜਦੋਂ ਸਜ਼ਾ ਦੀ ਗੱਲ ਹੈ, ਅੱਜ ਨਾ ਅਸੀਂ ਪ੍ਰਜ਼ਿਊਮ ਕਰ ਲਈਏ ਵੀ ਉਹਨੂੰ ਸਜ਼ਾ ਹੋਣੀ ਹੋਣੀ ਹੈ।
ਅੱਛਾ, ਜਿਵੇਂ ਇੰਡੀਆ ਦੇ ਵਿੱਚ ਦਾਦਾ ਕੇਸ ਚਲਾਉਂਦਾ ਤੇ ਪੋਤੇ ਤੱਕ ਲੜਦੇ ਰਹਿੰਦੇ ਆ, ਉੱਥੇ ਵੀ ਇਦਾਂ ਹੀ ਚੱਲਣਾ ਤਰੀਕਾ ਪਈ ਜਾਣੀ ਹੈ ਕਿ ਜਾਂ ਉੱਥੇ ਜਲਦੀ ਤੋਂ ਜਲਦੀ ਫੈਸਲਾ ਹੋ ਜਾਣਾ?
ਉੱਥੇ ਬਹੁਤ ਜਲਦੀ ਫੈਸਲਾ ਹੋਏਗਾ, ਬਹੁਤ ਜਲਦੀ ਫੈਸਲਾ ਹੋਏਗਾ। ਜਿਹੜੀ ਡੇਟ ਜਿਸ ਕੰਮ ਲਈ ਫਿਕਸ ਹੋਏਗੀ, ਉਸ ਡੇਟ ਦੇ ਉੱਤੇ ਗਵਾਹ ਵੀ ਹੋਏਗਾ, ਉਹਦਾ ਕ੍ਰਾਸ ਐਗਜ਼ਾਮੀਨੇਸ਼ਨ ਵੀ ਹੋਏਗਾ, ਹਰ ਚੀਜ਼ ਹੋਏਗੀ। ਸੋ ਇਹ ਵਿਦਇਨ ਮੰਥ ਔਰ ਵਿਦਇਨ ਅ ਈਅਰ ਇਹਦਾ ਫੈਸਲਾ ਆਏਗਾ, ਇਸ ਤਰ੍ਹਾਂ ਲੰਬੇ ਨਹੀਂ ਚੱਲਦੇ ਕੇਸ।
ਇੱਕ ਗੱਲ ਹੋਰ ਹੈ ਭੱਲਾ ਸਾਹਿਬ ਜੀ, ਜਿਹੜੀ ਚਰਚਾ ਹੋਈ ਵੀ ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਪਹਿਲੀ ਗੱਲ ਤੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇਹ ਉਸ ਜਗ੍ਹਾ ਤੋਂ ਚਲਾ ਗਿਆ ਸੀ, ਭੱਜ ਗਿਆ ਸੀਗਾ। ਇੱਕ ਤਾਂ ਇਹ ਗਲਤੀ ਹੋ ਗਈ। ਦੂਸਰੇ ਨੰਬਰ 'ਤੇ ਜਿਹੜੀ ਇੱਕ ਗੱਲ ਇਹ ਚਰਚਾ ਚੱਲ ਰਹੀ ਹੈ ਵੀ ਉਹਦੇ ਕੋਲ ਇੰਗਲਿਸ਼ ਦੇ ਵਿੱਚ ਟੈਸਟ ਦੇ ਵਿੱਚ ਉਹ ਪਾਸ ਨਹੀਂ ਹੋਇਆ, ਫੇਲ ਹੋਇਆ। ਜੇ ਉਹਦੇ ਕੋਲ ਸਾਈਨ ਪੁੱਛੇ ਗਏ ਡਰਾਈਵਿੰਗ ਲਾਇਸੈਂਸ, ਉਹਦੇ ਵਿੱਚ ਵੀ ਉਹ ਫੇਲ ਹੋ ਗਿਆ। ਤੇ ਇਹ ਇਸ ਚੀਜ਼ ਦਾ ਵੀ ਤੁਹਾਨੂੰ ਲੱਗਦਾ ਵੀ ਇੰਪੈਕਟ ਪਊਗਾ ਹਰਜਿੰਦਰ ਦੇ ਉੱਤੇ?
ਇਹ ਚੀਜ਼ ਹਰਜਿੰਦਰ ਦੇ ਖਿਲਾਫ ਜਾਂਦੀਆਂ ਨੇ, ਕਿਉਂਕਿ ਜਦੋਂ ਉਹਨੂੰ ਅਰੈਸਟ ਕੀਤਾ ਗਿਆ, ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਜਾਂ ਜਿਹੜੇ ਟ੍ਰੈਫਿਕ ਦੇ ਉੱਥੋਂ ਦੇ ਆਫੀਸ਼ੀਅਲ ਸੀ, ਉਹਨਾਂ ਨੇ ਉਹਨਾਂ ਨੂੰ ਚੈੱਕ ਕੀਤਾ। ਜਦੋਂ ਉਹਨੂੰ ਇੰਗਲਿਸ਼ 'ਚ ਪੁੱਛਿਆ ਗਿਆ, ਉਹ ਇੰਗਲਿਸ਼ ਇੱਕ ਤਾਂ ਫਲੂਐਂਟਲੀ ਨਹੀਂ ਬੋਲ ਸਕਦਾ ਸੀ। ਫਿਰ ਉਹਨੂੰ ਟ੍ਰੈਫਿਕ ਸਿਗਨਲਸ ਦਿਖਾਏ ਗਏ, ਇਹਦਾ ਕੀ ਮਤਲਬ ਹੈ। ਉਹਨੂੰ 12 ਸਿਗਨਲਸ ਪੁੱਟ ਕੀਤੇ ਗਏ, ਉਹ 'ਚੋਂ ਸਿਰਫ ਉਹ ਦੋ ਦਾ ਜਵਾਬ ਦੇ ਸਕਿਆ, 10 ਸਿਗਨਲਸ ਦਾ ਉਹ ਜਵਾਬ ਨਹੀਂ ਦੇ ਸਕਿਆ। ਹਾਈਵੇਜ਼ ਬਾਰੇ ਪੁੱਛਿਆ ਗਿਆ ਵੀ ਇਹ ਹਾਈਵੇ ਨੰਬਰ ਇੰਨਾ ਕਿੱਥੇ, ਉਹਦਾ ਪ੍ਰੋਪਰਲੀ। ਇਸ ਚੀਜ਼ਾਂ ਉਹਦੀਆਂ ਨੈਗਲੀਜੈਂਸ ਨੂੰ ਸਾਬਤ ਕਰਦੀਆਂ ਵੀ ਉਹ ਨੈਗਲੀਜੈਂਟ ਰਿਹਾ ਡਰਾਈਵਿੰਗ ਦੇ ਵਿੱਚ।
ਇੱਕ ਇਸ ਤੋਂ ਬਾਅਦ ਹੁਣ ਇਹ ਚਰਚਾ ਹੋਣੀ ਸ਼ੁਰੂ ਹੋ ਗਈ ਵੀ ਜਿੰਨੇ ਵੀ ਪੰਜਾਬੀ ਡਰਾਈਵਰ ਨੇ ਉਹਨਾਂ ਦੇ ਉੱਤੇ ਸਖਤੀ ਥੋੜ੍ਹੀ ਜਿਹੀ ਵੱਧ ਰਹੀ ਹੈ, ਇਸ ਗੱਲ ਦੀ ਵੀ ਸੱਚਾਈ?
ਹਾਂ, ਬਿਲਕੁਲ ਸੱਚ ਹੈ। ਉਹ ਇਕੱਲੇ ਪੰਜਾਬੀ ਨਹੀਂ, ਇੰਡੀਅਨ ਡਰਾਈਵਰ ਜਾਂ ਏਸ਼ੀਅਨ ਡਰਾਈਵਰ ਤੁਸੀਂ ਲਾ ਸਕਦੇ ਹੋ, ਨਾਨ USA ਦੇ ਜਿਹੜੇ ਡਰਾਈਵਰ ਹੈ ਉਹ ਲਾ ਸਕਦੇ ਹੋ, ਜਿਨ੍ਹਾਂ ਨੂੰ ਥੋੜ੍ਹੀ ਜਿਹੀ ਇੰਗਲਿਸ਼, ਨੋ ਡਾਊਟ ਸਾਡੇ ਡਰਾਈਵਰ ਜਿਹੜੇ ਇੰਗਲਿਸ਼ 'ਚ ਇੰਨੇ ਨਹੀਂ ਮਾਸਟਰ ਹੁੰਦੇ, ਇੰਨੇ ਐਜੂਕੇਟਿਡ ਨਹੀਂ ਹੁੰਦੇ। ਸੋ ਇਹਨਾਂ ਨੂੰ ਤੁਸੀਂ ਦੇਖਿਆ ਹੋਵੇਗਾ, ਅਪ੍ਰੈਲ 2025 ਤੋਂ ਬਾਅਦ 2500 ਡਰਾਈਵਿੰਗ ਲਾਇਸੈਂਸ ਉਹਨਾਂ ਕੈਂਸਲ ਕਰ ਦਿੱਤਾ USA government ਨੇ, ਡਰਾਈਵਿੰਗ ਲਾਇਸੈਂਸ ਕੈਂਸਲ ਕਰ ਦਿੱਤਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਡਰਾਈਵਿੰਗ ਲਾਇਸੈਂਸ ਨੂੰ ਲੈਣ ਵਾਸਤੇ ਹੋਰ ਜ਼ਿਆਦਾ ਮੁਸ਼ਕਲਾਂ ਹੋ ਜਾਣਗੀਆਂ ਸਾਡੇ ਡਰਾਈਵਰ ਭਰਾਵਾਂ ਨੂੰ। ਔਰ ਖਾਸ ਤੌਰ 'ਤੇ ਸਾਡਾ ਤੇ ਪੰਜਾਬੀਆਂ ਦਾ ਟਰੱਕਿੰਗ ਦਾ ਮੇਨ ਉੱਥੇ ਕੰਮ ਹੈ, ਔਰ ਇਸ ਇੰਡਸਟਰੀ ਦੇ ਉੱਤੇ, ਪੰਜਾਬੀਆਂ ਦੀ ਇੰਡਸਟਰੀ ਉੱਤੇ ਬੜਾ ਬੈਡ ਇੰਪੈਕਟ ਪਏਗਾ ਇਸ ਗੱਲ ਦਾ।
ਠੀਕ ਹੈ, ਠੀਕ ਹੈ ਭੱਲਾ ਸਾਹਿਬ, ਬਹੁਤ ਬਹੁਤ ਧੰਨਵਾਦ ਵਿਸਤਾਰ ਦੇ ਨਾਲ ਜਾਣਕਾਰੀ ਦੇਣ ਦੇ ਲਈ। ਤਾਂ ਜਿਹੜੇ ਲੋਕਾਂ ਦੇ ਵਿੱਚ ਇਹ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ ਹਰਜਿੰਦਰ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ, ਉਸ ਨੂੰ ਘੱਟ ਕਰਨ ਦੇ ਲਈ ਪਟੀਸ਼ਨਾਂ ਪਾਈਆਂ ਜਾਣ, ਇਸ ਗੱਲ ਦੇ ਉੱਤੇ ਯਕੀਨ ਨਾ ਕੀਤਾ ਜਾਵੇ। ਜਿਹੜੀਆਂ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹਦੇ ਉੱਤੇ, ਉਹਨਾਂ ਨੂੰ ਕੈਲਕੂਲੇਟ ਕਰਕੇ ਦੇਖਿਆ ਜਾ ਰਿਹਾ ਵੀ ਇੰਨੇ ਸਾਲ ਦੀ ਸਜ਼ਾ ਉਸ ਨੂੰ ਹੋ ਸਕਦੀ ਹੈ। ਸਜ਼ਾ ਅਜੇ ਨਹੀਂ ਹੋਈ, ਪਟੀਸ਼ਨਾਂ ਦੇ ਉੱਤੇ ਵੀ ਸਾਈਨ ਕਰਨ ਦਾ ਅਜੇ ਤੱਕ ਕੋਈ ਫਾਇਦਾ ਨਹੀਂ ਹੈ। ਡੋਨੇਸ਼ਨਾਂ ਬਹੁਤ ਲੋਕਾਂ ਨੇ ਇਕੱਠੀਆਂ ਕਰ ਲਈਆਂ ਨੇ, ਜਿਸ ਦਾ ਅਜੇ ਤੱਕ ਪਤਾ ਹੀ ਨਹੀਂ ਲੱਗ ਰਿਹਾ ਵੀ ਕਿੰਨਾਂ ਨੇ ਇਕੱਠੀਆਂ ਕਰ ਲਈਆਂ ਨੇ। ਇਹ ਚੀਜ਼ਾਂ ਅਜੇ ਟਰਾਇਲ ਚੱਲਣਗੀਆਂ। ਹੋ ਸਕਦਾ ਵੀ ਉਸ ਤੋਂ ਜੇ ਵਧੀਆ ਦਲੀਲ ਦਿੱਤੀ ਜਾਊਗੀ ਹਰਜਿੰਦਰ ਵੱਲੋਂ ਜਾਂ ਹਰਜਿੰਦਰ ਦੇ ਵਕੀਲ ਵੱਲੋਂ, ਤਾਂ ਹੋ ਸਕਦਾ ਕਿ ਹਰਜਿੰਦਰ ਬਰੀ ਵੀ ਹੋ ਜਾਵੇ, ਹੋ ਸਕਦਾ ਕਿ ਉਸ ਨੂੰ ਥੋੜ੍ਹੀ ਸਜ਼ਾ ਹੋ ਜਾਵੇ। ਅਜੇ 45 ਸਾਲ ਵਾਲੀ ਕੋਈ ਵੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ। ਤੁਸੀਂ ਪੂਰੇ ਵਿਸਥਾਰ ਦੇ ਨਾਲ ਤੇ ਧਿਆਨ ਦੇ ਨਾਲ ਇਸ ਕੇਸ ਨੂੰ ਵਾਚੋ ਤੇ ਬਿਨਾਂ ਕਿਸੇ ਅਫਵਾਹ ਤੋਂ ਜਾਂ ਬਿਨਾਂ ਕਿਸੇ ਜਾਣਕਾਰੀ ਤੋਂ ਉਸ ਕੋਈ ਪਟੀਸ਼ਨਾਂ ਦੇ ਉੱਤੇ ਜਾਂ ਕਿਸੇ ਲਿੰਕ ਦੇ ਉੱਤੇ ਲੌਗਇਨ ਨਾ ਕਰਿਓ, ਜਿਸ ਤੋਂ ਬਾਅਦ ਤੁਹਾਡਾ ਵੀ ਨੁਕਸਾਨ ਹੋ ਜਾਵੇ। ਤੁਸੀਂ ਇਸ ਕੇਸ ਨੂੰ ਚੰਗੀ ਤਰ੍ਹਾਂ ਜਾਂਚੋ, ਵਾਂਚੋ ਤੇ ਉਸ ਤੋਂ ਬਾਅਦ ਹੀ ਇਸ ਤੇ ਕੋਈ ਜੇ ਕਮੈਂਟ ਕਰਨਾ ਜਾਂ ਫਿਰ ਤੁਸੀਂ ਕੁਝ ਕਰਨਾ ਹੈ, ਉਸ ਤੋਂ ਬਾਅਦ ਹੀ ਇਹਨਾਂ ਚੀਜ਼ਾਂ ਦੇ ਉੱਪਰ ਸਾਈਨ ਕਰੋ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.